ਕੁਛ ਦਿਨ ਪਹਿਲਾਂ ਰਾਤ ਨੂੰ ਜਿਹੜੇ ਮੂਵੀਆਂ ਵਗੈਰਾ ਤੇ ਵੀਡੀਓ ਵਗੈਰਾ ਬਣਾਉਂਦੇ, ਰੋਹਿਤ ਉਹਦਾ ਨਾਮ ਆ, ਉਹ ਆਪਣਾ ਕੰਮ ਕਰਕੇ ਵਾਪਸ ਆ ਰਿਹਾ ਸੀਗਾ ਤਾਂ ਉਹਨੂੰ ਮਹਿਰਾਜ ਵਾਲੇ ਦੇ ਲਾਗੇ ਆ ਕੇ ਕੁਛ ਨਾਮਲੂਮ ਵਿਅਕਤੀਆਂ ਨੇ ਕਾਪਾ ਖੰਡੇ ਦਿਖਾ ਕੇ ਉਹਨਾਂ ਤੋਂ ਮੋਬਾਈਲ ਫੋਨ ਤੋਂ ਪੈਸੇ ਖੋਹ ਲਏ ਸੀ। ਉਸ ਸੰਬੰਧ ਦੇ ਵਿੱਚ ਜਿਹੜੀ ਹੈਗੀ ਆ FIR ਦਰਜ ਕੀਤੀ ਗਈ ਸਦਰ ਮੁਕਤਸਰ ਦੇ ਵਿੱਚ। ਤਫਤੀਸ਼ ਦੇ ਦੌਰਾਨ ਜਦੋਂ ਉਹਨਾਂ ਦੀ ਨਾਕਾਬੰਦੀ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਗ੍ਰਿਫਤਾਰੀ ਦੌਰਾਨ ਜਿਹੜਾ ਹੈਗਾ ਸਾਨੂੰ ਉਹਨਾਂ ਕੋਲ ਮੋਬਾਈਲ ਫੋਨ, ਜਿਹੜੇ ਤੇਜ਼ ਤਰਾਰ ਹਥਿਆਰ, ਖੰਡਾ ਅਤੇ ਜਿਹੜੇ ਚੋਰੀ ਕੀਤਾ ਇੱਕ ਮੋਟਰਸਾਈਕਲ ਬਰਾਮਦ ਹੋ ਚੁੱਕਿਆ ਵਾ। ਦੋਸ਼ੀ ਹੈਗਾ, ਇੱਕ ਤਾਂ ਹੈਗਾ ਗੁਰਦਾਸਪੁਰ ਦਾ ਰਣਜੀਤ, ਇੱਕ ਹੈਗਾ ਅੰਮ੍ਰਿਤਸਰ ਦਾ ਆਕਾਸ਼ਵੀਰ। ਜਿਹੜਾ ਆਕਾਸ਼ਵੀਰ ਅੰਮ੍ਰਿਤਸਰ ਦਾ ਹੈਗਾ, ਇਹ ਜਦੋਂ ਇਹਦੀ ਨਾਕੇ 'ਤੇ ਪਛਾਣ ਹੋ ਗਈ ਸੀ, ਜਦੋਂ ਇਹਨੇ ਮੋਟਰਸਾਈਕਲ ਭਜਾਇਆ ਅਤੇ ਜਦੋਂ ਇਹ ਮੋਟਰਸਾਈਕਲ ਭਜਾਉਣ ਦੌਰਾਨ ਡਿੱਗ ਗਿਆ ਅਤੇ ਇਹਦੇ ਸੱਟਾਂ ਲੱਗੀਆਂ, ਹਸਪੀਟਲ ਦਾਖਲ ਆ। ਇਹਦੀ ਅਜੇ ਇਨਵੈਸਟੀਗੇਸ਼ਨ ਜਿਹੜੀ ਆ ਉਹ ਕਰਨ ਵਾਲੀ ਹੈਗੀ ਆ। ਜਦੋਂ ਇਹ ਡਾਕਟਰ ਸਾਹਿਬ ਤੋਂ ਫਿੱਟ ਦੱਸਣਗੇ, ਫਿਰ ਅਸੀਂ ਅੱਗੇ ਇਹਦੀ ਜਿਹੜੀ ਆ ਤਫਤੀਸ਼ ਜਾਰੀ ਕਰਾਂਗੇ।
ਪਹਿਲਾਂ ਵੀ ਕੋਈ ਮੁਕੱਦਮੇ ਦਰਜ?
ਸਰ, ਇੱਥੋਂ ਤੱਕ ਕਿਵੇਂ ਆ ਗਏ ਅੰਮ੍ਰਿਤਸਰ ਤੋਂ ਜੀ? ਇੱਕ ਇਹ ਕ੍ਰਾਈਮ ਕਰਨ ਵਾਸਤੇ ਹੀ ਹੈ?
ਇਹ ਇਹ ਜਿਹੜਾ ਇਹਨਾਂ ਨੇ ਤਫਤੀਸ਼ ਦੌਰਾਨ ਦੱਸਿਆ ਵਾ ਵੀ ਅੰਮ੍ਰਿਤਸਰ, ਗੁਰਦਾਸਪੁਰ ਤੋਂ ਪਹਿਲਾਂ ਇਹ ਅੰਮ੍ਰਿਤਸਰ ਇਕੱਠੇ ਹੋਏ, ਅੰਮ੍ਰਿਤਸਰ ਇਕੱਠੇ ਹੋ ਕੇ ਉੱਥੋਂ ਇਹਨਾਂ ਨੇ ਕਿਹਾ ਵੀ ਆਪਣੇ ਏਰੀਏ ਤੋਂ ਦੂਰ ਜਾ ਕੇ ਕਿਤੇ ਕੋਈ ਵਾਰਦਾਤ ਕਰਦੇ। ਉੱਥੋਂ ਇਹ ਚੱਲਦੇ ਹੋਏ ਇੱਧਰ ਮੁਕਤਸਰ ਸਾਈਡ ਆ ਗਏ। ਇਹ ਪਹਿਲਾਂ ਡਰਾਈਵਿੰਗ ਵਗੈਰਾ ਦਾ ਕੰਮ ਕਰਦੇ ਰਹੇ ਆ।
ਪਹਿਲਾਂ ਕੋਈ ਇਹ ਮੁਕੱਦਮੇ ਦਰਜ ਹੈਗੇ ਜੀ ਇਹੋ ਜਿਹਾ ਕੋਈ ਇਹਨਾਂ 'ਤੇ?
ਕੋਈ ਮੁਕੱਦਮੇ ਪਹਿਲਾਂ ਵੀ ਦਰਜ ਨੇ?
ਜਿਹੜਾ ਆਕਾਸ਼ਵੀਰ ਹੈਗਾ, ਜਿਹਦਾ ਸੱਟ ਲੱਗੀ ਆ ਡਿੱਗਣ ਦੇ ਨਾਲ ਮੋਟਰਸਾਈਕਲ ਤੋਂ, ਗਿੱਟਾ ਟੁੱਟਿਆ ਹੈਗਾ, ਉਹਦੇ 'ਤੇ ਤਿੰਨ ਮੁਕੱਦਮੇ ਦਰਜ ਆ ਵੱਖ ਵੱਖ ਥਾਣਿਆਂ ਦੇ ਵਿੱਚ। ਜਿਹੜਾ ਰਣਜੀਤ ਹੈਗਾ ਗੁਰਦਾਸਪੁਰ ਦਾ, ਇਹਦੇ 'ਤੇ ਪਹਿਲਾਂ ਹੀ ਮੁਕੱਦਮਾ ਦਰਜ।
ਜਿਹਨੇ ਸ਼ੈਲਟਰ ਵਗੈਰਾ ਦਿੱਤਾ ਹੋਵੇ ਇਹਨੂੰ ਜੀ?
ਹਾਂਜੀ, ਉਹੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਵੀ ਕਿਹੜੇ ਹੈਗੇ ਕੋਈ ਲੋਕਲ ਬੰਦੇ ਨਾਲ। ਜਿਹੜੇ ਦੋ ਬੰਦੇ ਆ, ਇਹ ਤਾਂ ਗੁਰਦਾਸਪੁਰ ਤੋਂ ਅੰਮ੍ਰਿਤਸਰ ਤੋਂ ਹੀ ਹੈਗੇ, ਬਾਕੀ ਤਫਤੀਸ਼ ਜਾਰੀ ਹੈ ਜੀ।
ਬਰਾਮਦਗੀ ਕੀ ਪਾਈ ਇਹਨਾਂ ਨੂੰ?
ਬਰਾਮਦੀ ਇਹਦੇ ਕੋਲੋਂ, ਰਣਜੀਤ ਕੋਲੋਂ ਇੱਕ ਕਾਪਾ ਹੈਗਾ ਖੰਡੇ ਵਰਗਾ, ਇੱਕ ਮੋਟਰਸਾਈਕਲ ਹੈਗਾ, ਪੰਜ ਮੋਬਾਈਲ ਫੋਨ ਮਿਲੇ ਹੈਗੇ।